ਹਾਂਜੀ, ਢਾਈ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ, ਘੇਰੇ ਤੇ ਤੁਹਾਨੂੰ ਥ੍ਰੈਡ ਵਰਕ ਮਿਲੇਗਾ। ਬਾਟਮ ਢਾਈ ਮੀਟਰ ਰਹੇਗੀ ਪਸ਼ਮੀਨਾ ਦੀ, ਬਾਟਮ ਤੇ ਵੀ ਵਰਕ ਮਿਲੇਗਾ। ਸਟਾਲ ਰਹੇਗਾ ਸਵਾ ਦੋ ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ। ਅੱਠ ਸੌ ਨੜਿੰਨਵੇਂ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ ਇਹ ਵਾਲਾ suit। Shirt and bottom matching suit ਨੇ। ਸ਼ਰਟ ਰਹੇਗੀ ਪਿਓਰ ਬਨਾਰਸੀ ਬਰੋਕੇਡ ਦੀ, ਬਾਟਮ ਪਿਓਰ ਕਰੇਪ ਦੀ ਰਹੇਗੀ। ਸ਼ਰਟ ਵੀ ਢਾਈ ਮੀਟਰ ਮਿਲੇਗੀ, ਬਾਟਮ ਵੀ ਢਾਈ ਮੀਟਰ ਮਿਲੇਗੀ। ਚੌਵੀ ਸੌ ਨੜਿੰਨਵੇਂ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹਾਂ ਵਿਦਆਊਟ ਦੁਪੱਟਾ। ਢਾਈ ਮੀਟਰ ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਹੈ, ਬਾਟਮ ਢਾਈ ਮੀਟਰ ਪਸ਼ਮੀਨਾ ਦੀ ਰਹੇਗੀ। ਸਟਾਲ ਮਿਲੇਗਾ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ, ਸੱਤ ਸੌ ਨੜਿੰਨਵੇਂ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਰਹੇਗਾ ਸਿਲਕ ਦਾ ਡਿਜੀਟਲ ਪ੍ਰਿੰਟ ਸ਼ਰਟ। ਬੈਕ ਇਸ ਦੀ ਪ੍ਰਿੰਟ ਰਹੇਗੀ, ਸਲੀਵਸ ਤੇ ਵੀ ਤੁਹਾਨੂੰ ਪ੍ਰਿੰਟ ਮਿਲੇਗਾ। ਲੈਂਥ ਇਸ ਦੀ ਅਠਤਾਲੀ ਰਹੇਗੀ, ਬਾਟਮ ਸੰਤੂਨ ਦੀ ਤਿੰਨ ਮੀਟਰ ਦੀ ਰਹੇਗੀ। ਦੁਪੱਟਾ ਮਹੇਸ਼ਵਰੀ ਸਿਲਕ ਰਹੇਗਾ, ਡਿਜ਼ਾਈਨਰ ਦੁਪੱਟਾ, ਬਾਰਾਂ ਸੌ ਅੱਸੀ ਵਿੱਚ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਆਪਣੇ ਕੋਲ ਵੈਲਵਟ ਦਾ ਸੂਟ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਨੈਕ ਤੇ ਤੁਹਾਨੂੰ ਵਰਕ ਮਿਲੇਗਾ, ਘੇਰੇ ਤੇ ਵਰਕ ਮਿਲੇਗਾ, ਫਰੰਟ ਤੇ ਬਹੁਤ ਹੀ ਸੋਹਣਾ ਵਰਕ ਹੋਇਆਗਾ, ਥ੍ਰੈਡ ਵਰਕ। ਇਸ ਦੇ ਨਾਲ ਦੁਪੱਟਾ ਵੀ ਵੈਲਵਟ ਦਾ ਹੀ ਮਿਲੇਗਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਆਰੀ ਵਰਕ ਮਿਲੇਗਾ, ਵਿਦ ਤੁਹਾਨੂੰ ਹੈਂਡ ਵਰਕ ਐਮਬ੍ਰੋਇਡਰੀ ਮਿਲੇਗੀ। ਨੀਟ ਐਂਡ ਕਲੀਨ ਵਰਕ ਹੋਇਆ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਚਨੌਨ ਦਾ ਰਹੇਗਾ, ਗੋਟਾ ਪੱਤੀ ਵਰਕ ਵਾਲਾ। ਸਤਾਰਾਂ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਸਾਢੇ ਤਿੰਨ ਮੀਟਰ ਵੱਡੇ ਪਣੇ 'ਚ ਇਹ ਵੈਲਵਟ ਰਹੇਗਾ। ਨੈਕ ਤੇ ਵਰਕ ਮਿਲੇਗਾ, ਲੈਸ ਵਰਕ ਮਿਲੇਗਾ ਸ਼ਾਲ ਤੇ। ਸੱਤ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਨਿਊ ਡਿਜ਼ਾਈਨ ਪਸ਼ਮੀਨੇ ਤੇ ਆਪਾਂ ਲੈ ਕੇ ਆਏ ਹਾਂ ਫਿਰ। ਇਸ ਦੇ ਵਿੱਚ ਜੋ ਕਲਰ ਨੇ, ਸਾਰੇ ਕਲਰ ਅਵੇਲੇਬਲ ਨੇ, ਡਾਰਕ ਵੀ ਨੇ, ਲਾਈਟ ਕਲਰ ਵੀ ਨੇ। ਪੰਜ ਮੀਟਰ ਪਸ਼ਮੀਨੇ ਦਾ ਸੂਟ ਰਹੇਗਾ, ਓਨਲੀ ਘੇਰੇ ਤੇ ਹੀ ਵਰਕ ਮਿਲੇਗਾ। ਬਹੁਤ ਹੀ ਵਧੀਆ ਫੈਬਰਿਕ ਆ। ਤੁਸੀਂ ਇਸ ਨੂੰ ਬਾਈ ਕਰਨਾ ਤਾਂ ਮੇਰਾ WhatsApp number mention ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਆਪਣਾ ਆਰਡਰ ਤੇ ਵੀ ਸੂਟ ਰੈਡੀ ਕਰਵਾ ਸਕਦੇ ਹੋ। ਸਾਰੇ ਕਲਰ ਅਵੇਲੇਬਲ ਨੇ।
ਨੈਕਸਟ ਇਹ ਰਹੇਗਾ ਜੀ ਆਪਣੇ ਕੋਲ ਮੈਚਿੰਗ ਸੂਟ ਵਿਦਆਊਟ ਦੁਪੱਟਾ, ਕੋਟਰਾਈਜ਼ ਵੈਲਵਟ ਸ਼ਰਟ ਰਹੇਗੀ, ਨਾਲ ਬਾਟਮ ਮਿਲੇਗੀ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ 'ਚ, ਬਾਟਮ ਵੀ ਇੱਕ ਸੌ ਪਚੱਤਰ ਵੱਡੇ ਪਣੇ 'ਚ। ਚਾਰ ਸੌ ਪੰਜਾਹ ਦੇ ਵਿੱਚ ਕੋਈ ਵੀ ਤੁਸੀਂ ਇਹ ਪ੍ਰਿੰਟ ਕਲਰ ਬਾਏ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਕਲਰ ਨੇ, ਟ੍ਰੈਂਡਿੰਗ 'ਚ ਇਹ ਚੱਲ ਰਹੇ ਨੇ ਸੂਟ। ਨੈਕਸਟ ਇਹ ਸਾਢੇ ਤਿੰਨ ਮੀਟਰ ਵੱਡੇ ਪਣੇ 'ਚ ਰਹੇਗਾ ਜੀ। ਵਿੰਟਰ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ, ਤੁਸੀਂ ਸੂਟ ਵੀ ਰੈਡੀ ਕਰ ਸਕਦੇ ਹੋ, ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ। ਚਾਰ ਸੌ ਪੱਚੀ ਦੇ ਵਿੱਚ ਕੋਈ ਵੀ ਤੁਸੀਂ ਪ੍ਰਿੰਟ ਬਾਈ ਕਰ ਸਕਦੇ ਹੋ। ਆਪਾਂ ਜ਼ਿਆਦਾ ਪ੍ਰਿੰਟ ਐਡ ਨਹੀਂ ਕੀਤੇ ਨੇ, ਕੁਝ ਐਡ ਕੀਤੇ ਨੇ। ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਚਾਰ ਸੌ ਪੱਚੀ ਦੇ ਵਿੱਚ ਕਰ ਸਕਦੇ ਹੋ। Thank you ਜੀ।